ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਏ ਜੀ ਆਪਾਂ ਗੰਨਾ ਪੀੜਨ ਘਲਾੜ ਦੇ ਉੱਤੇ ਆਪਣਾ ਗੁੜ ਕਢਾਉਣ ਵਾਸਤੇ, ਆਪਣੇ ਵਾਸਤੇ ਸਪੈਸ਼ਲ। ਤੁਹਾਨੂੰ ਦੱਸਾਂਗੇ ਅੱਜ ਵੀ 1 ਕੁਇੰਟਲ ਦੇ ਵਿੱਚੋਂ ਕਿੰਨਾ ਗੁੜ ਨਿਕਲਦਾ, ਕੀ ਰੇਟ ਪੈਂਦਾ, ਇਹ ਸਭ ਦੱਸਾਂਗੇ। ਜਿਹੜਾ 1 ਕੁਇੰਟਲ ਚੋਂ ਗੁੜ ਨਿਕਲਦਾ, 9.5 ਤੇ 10 ਦੀ ਐਵਰੇਜ ਸਿਰਫ ਪੈਂਦੀ ਆ, ਇੰਨਾ ਕੁ ਨਿਕਲਦਾ ਇਹ। ਜਿਹੜਾ ਗੰਨਾ ਇਹ ਆਪਣਾ ਜੂਸ ਵਾਲੇ ਨੂੰ ਵਿਕਦਾ, ਤਾਂ ਕਰਕੇ ਮਹਿੰਗਾ ਇਹ ਗੰਨਾ, ਤਾਂ ਕਰਕੇ ਆਪਾਂ ਨੂੰ ਗੁੜ ਵੀ ਮਹਿੰਗਾ ਪੈਂਦਾ ਇਹ। ਤਾਂ ਕਰਕੇ ਆਪਾਂ ਵੇਚਣ ਵਾਲਾ ਕੰਮ ਨਹੀਂ ਕਰਦੇ, ਕਿਉਂਕਿ ਹੁਣ 850 ਦਾ ਰੇਟ ਚੱਲ ਰਿਹਾ ਮਾਰਕੀਟ ਦਾ, 800, 850 ਦਾ ਚੱਲ ਰਿਹਾ। ਇਸ ਕਾਰਨ ਇਹ 10 ਕਿਲੋ ਗੁੜ 800 ਦਾ ਸਿੱਧੀ ਹੋ ਗਿਆ ਤੇ 20 ਰੁਪਈਏ ਦੀ ਇਹਨਾਂ ਦੀ ਪੜਿਆਈ ਹੋ ਗਈ। 100 ਰੁਪਏ ਕਿਲੋ ਨੂੰ ਗੁੜ ਆਪਾਂ ਨੂੰ ਪੈਂਦਾ ਇਹ। ਆਪਾਂ ਮਿੱਲ ਵਾਲਾ ਰੇਟ ਲਾਈਏ ਤਾਂ ਰੇਟ 450 ਉੱਥੇ ਤੇ 45 ਉਹ ਪੈ ਗਿਆ ਤੇ 20 ਰੁਪਏ ਇਹਨਾਂ ਦੇ ਲਾ ਲਾ ਤਾਂ 65 ਪੈਂਦਾ। ਜੇ ਆਪਾਂ ਨੂੰ 450 ਨੂੰ ਗੰਨਾ ਮਿਲਦਾ ਤਾਂ 65 ਕੁ ਰੁਪਈਏ ਆਪਾਂ ਨੂੰ ਖਰਚੇ ਨਾਲ 65 ਰੁਪਈਏ ਪਊਗਾ। ਸ਼ੱਕਰ ਆ ਉਹ 9 ਕਿਲੋ ਨਿਕਲਦੀ ਆ ਕੁਇੰਟਲ ਦੇ ਵਿੱਚ, ਉਹ 1 ਕਿਲੋ ਘੱਟ ਜਾਂਦੀ ਕਿਉਂਕਿ ਜ਼ਿਆਦਾ ਫੂਕ ਕੇ ਤਾਂ ਸ਼ੱਕਰ ਬਣਦੀ ਆ ਉਹਦੇ ਵਿੱਚ। ਉਹ ਕਿਲੋ ਗੁੜ ਨਾਲੋਂ ਬਣਦੀ ਆ ਘੱਟ ਤੇ ਟਾਈਮ ਵੀ ਵੱਧ ਲੱਗਦਾ, 100 ਰੁਪਈਆ ਇੱਥੇ ਕਿਰਾਏ ਦਾ ਵੀ ਵੱਧ ਆ ਉਹਨਾਂ ਦਾ। ਜੂਸ ਦੇ ਵਿੱਚ ਇਕੱਲੀ ਭਰਿੰਡੀ ਪਾਈ ਜਾਂਦੀ ਹੈ ਜਾਂ ਥੋੜ੍ਹਾ ਮੋਟਾ ਮਿੱਠਾ ਸੋਡਾ ਪਾਇਆ ਜਾਂਦਾ, ਹੋਰ ਕੁਛ ਨਹੀਂ ਪਾਇਆ ਜਾਂਦਾ, ਕੋਈ ਦਵਾਈ ਨਹੀਂ ਰਲਾਈ, ਕੁਛ ਨਹੀਂ ਰਲਾਇਆ। ਆਪਾਂ ਆਪਦੇ ਖਾਣ ਵਾਸਤੇ ਬਣਾ ਰਹੇ ਇਹ, ਕਿਸੇ ਨੂੰ ਵੇਚਣਾ ਵੂਚਣਾ ਨਹੀਂ ਗਾ। ਕੋਈ ਗੁੜ ਬਣ ਕੇ ਤਿਆਰ ਹੋ ਗਿਆ ਹੁਣ ਤੇ ਇਹਨੂੰ ਹੁਣ ਸਮਾਰ ਕੇ ਘੋਟਣਗੇ, ਕਦੇ ਇੱਧਰ ਪਾੜਨਗੇ, ਕਦੇ ਇੱਧਰ ਪਾੜਨਗੇ, ਫਿਰ ਇਹ ਗੁੜ ਤਿਆਰ ਹੋ ਜੂ ਬਣ ਕੇ। ਦੇਖ ਸਕਦੇ ਹੋ ਤੁਸੀਂ, ਇਹ ਯੂਪੀ ਵਾਲੇ ਬੰਦੇ ਰੱਖੇ ਹੋਏ ਨੇ। ਆਪਣੇ ਪੰਜਾਬ ਵਾਲਿਆਂ ਨੂੰ ਥੋੜ੍ਹਾ ਜਿਹਾ ਕੰਮ ਘੱਟ ਆਉਂਦਾ, ਸਿੱਖਣਾ ਚਾਹੀਦਾ ਸਾਰਿਆਂ ਨੂੰ ਗੱਲ ਕਰ, ਕਿਉਂਕਿ ਆਪਣੇ ਕੰਮ ਕਰਕੇ ਰਾਜੀ ਨਹੀਂ ਹੈਗੇ ਇਹੋ ਜਿਹਾ ਗੰਨੇ ਗੁੜ ਵਾਲਾ। ਸਾਰੇ ਯੂਪੀ ਚੋਂ ਆਏ ਹੋਏ ਨੇ ਇੱਥੇ ਬੰਦੇ ਰੱਖੇ ਹੋਏ ਨੇ ਜਿਹੜੇ। ਵੈਸੇ ਤੇ ਗੁੜ ਵਧੀਆ ਬਣਾਉਂਦੇ ਨੇ, ਪਕਾਉਂਦੇ ਨੇ ਤੇ ਕੱਚਾ ਨਹੀਂ ਤੇ ਰੱਖਦੇ, ਕੱਚਾ ਜੂਸ ਵੀ ਪੈਣ ਨਹੀਂ ਦਿੰਦੇ ਆਪਾਂ ਵਿੱਚ। ਦੇਖੋ ਜੀ, ਲੱਗ ਗਿਆ ਕੱਢਣ ਇੱਧਰ। ਇਹ ਵੀਡੀਓ ਥੋੜ੍ਹੀ ਜਿਹੀ ਆਪਾਂ ਤੋਂ ਉਲਟੀ ਪੈ ਗਈ।
15 ਲੱਖ ਰੁਪਈਏ ਵਾਲੀ ਗੱਲ ਦਾ ਬਾਹਲਾ ਰੌਲਾ ਨਹੀਂ ਪਾਉਣਾ, ਚੱਕਵੀਆਂ ਗੱਲਾਂ ਨਹੀਂ ਕਰਨੀਆਂ, ਛਾਲਾਂ ਨਹੀਂ ਮਾਰਨੀਆਂ। ਜਾਓ, ਹੁਣ ਸਾਡਾ ਵੀ ਵਿਸ਼ਰਾਮ ਦਾ ਟਾਈਮ ਹੋ ਗਿਆ।
ਹਾਂਜੀ, ਗੁੜ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਗੁੜ ਹੁਣ ਬਣਾ ਤੇ ਭੇਲੇ 1.5-1.5, 2-2 ਕਿਲੋ ਦੇ। ਇਹ ਹੁਣ ਆਪਣਾ ਗੁੜ ਤਿਆਰ ਹੋ ਗਿਆ। ਗੁੜ ਬਹੁਤ ਵਧੀਆ ਬਣਿਆ, ਕਿਉਂਕਿ ਕੋਈ ਰੰਗ ਰੁੰਗ ਨਹੀਂ ਪਵਾਇਆ ਇਹਦੇ 'ਚ, ਜਮਾਂ ਐਨ ਬਣਿਆ ਗੁੜ। ਇਹ ਆਪਾਂ ਨੂੰ ਪੈਂਦਾ 100 ਰੁਪਏ ਕਿਲੋ। ਤੁਹਾਨੂੰ ਦਿਖਾਉਂਦੇ ਹਾਂ ਹੁਣ ਚੱਕ ਕੇ ਗੁੜ ਵੀ ਕਿੰਨਾ ਚਿੱਟਾ ਬਣਿਆ ਇਹ। ਦੇਖ ਸਕਦੇ ਹੋ ਜੀ ਤੁਸੀਂ ਗੁੜ ਨੂੰ ਕਿੰਨਾ ਵਧੀਆ। ਧੰਨਵਾਦ ਜੀ ਸਾਰਿਆਂ ਦਾ।